ਲਓ ਜੀ, ਖੜੇ ਆ ਸ਼ੰਭੂ ਬਾਰਡਰ ਤੇ, ਚੱਲ ਰਿਹਾ ਇੱਥੇ ਗੰਨੇ ਦਾ ਜੂਸ। ਇੱਕ ਟਰੈਲੀ ਦੇਖੋ ਪੂਰੀ ਭਰ ਚੁੱਕੀ ਆ ਜੂਸ ਕੱਢ ਕੱਢ ਕੇ, ਆ ਦੇਖ ਸਕਦੇ ਹੋ ਪੂਰੀ। ਤੇ ਦੂਜੇ ਪਾਸੇ ਗੰਨੇ ਥੱਲੇ ਤਾਰੇ ਜਾ ਰਹੇ ਆ ਤੇ ਇੱਧਰ ਜੂਸ ਪੀ ਰਹੇ ਆ ਸਾਰੇ ਦੇ ਸਾਰੇ। ਸੇਵਾਦਾਰ ਵਰਤਾ ਰਹੇ ਨੇ, ਸੰਗਤਾਂ ਛਕ ਰਹੀਆਂ ਨੇ, ਸੰਗਤਾਂ ਆ ਵੀ ਰਹੀਆਂ ਨੇ। ਦੇਖੋ ਕਿੰਨਾ ਵੱਡੀ ਗੱਲ ਆ ਹਨਾ। ਦੇਖੋ ਟਰੈਲੀਆਂ ਟਰੈਲੀਆਂ ਗੰਨੇ ਦੇ ਜੂਸ ਦੀਆਂ, ਗੰਨੇ ਦੀਆਂ ਤਾਰ ਰਹੇ ਨੇ ਤੇ ਜੂਸ ਇੱਧਰ ਵਰਤਾਇਆ ਜਾ ਰਿਹਾ। ਦੂਜੇ ਪਾਸੇ ਇੱਕ ਟਰੈਲੀ ਪੂਰੀ ਭਰੀ ਪਈ ਆ, ਦੇਖੋ ਜਿਹੜਾ ਜਿਨ੍ਹਾਂ ਦਾ ਜੂਸ ਕੱਢ ਚੁੱਕੇ ਆ, ਕਚਰਾ ਕਹਿੰਦੇ ਆ ਜਿਹਨੂੰ ਹਨਾ। ਦੇਖੋ ਬਹੁਤ ਵੱਡੀ ਚੀਜ਼ ਆ ਇਹ, ਲਗਾਤਾਰ ਜੂਸ ਪਿਲਾਇਆ ਜਾ ਰਿਹਾ ਤੇ ਭਰ ਭਰ ਕੇ ਪਿਲਾ ਰਹੇ ਨੇ। ਇੱਕ ਵਾਰ ਇੱਥੇ ਵੀਹ ਤੀਹ ਚਾਲੀ ਰੁਪਏ ਦਾ ਗਲਾਸ ਦਿੰਦੇ ਨੇ, ਉਰੇ ਜਿੰਨਾ ਮਰਜ਼ੀ ਪੀਓ ਬਾਈ ਜੀ। ਦੇਖੋ ਦੇਖੋ ਜੀ, ਲਓ ਜੀ ਗੰਨੇ ਦਾ ਜੂਸ ਭਰਿਆ ਪਿਆ ਦੇਖੋ ਜੀ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਸੰਤ ਬਾਬਾ ਜਸਵੀਰ ਸਿੰਘ ਬੜਵਾਲੀ। ਕੀ ਹਾਲ ਹੈ ਵੀਰੇ? ਕਿਹੜੀ ਜਗ੍ਹਾ ਤੋਂ ਵੀਰੇ ਇਹ ਸੇਵਾ?
ਇਹ ਬੜਵਾਲੀ ਤੇ ਹੈ, ਮੋਰਿੰਡੇ ਕੋਲ।
ਬੜਵਾਲੀ ਤੋਂ। ਕਿੰਨਾ ਟਾਈਮ ਹੋ ਗਿਆ?
ਹੋ ਗਏ ਪੰਜ ਛੇ ਦਿਨ ਹੋ ਗਏ।
ਪੰਜਵਾਂ ਦਿਨ। ਠੀਕ ਹੈ ਵੀਰੇ। ਦੇਖੋ ਸੇਵਾ ਚੱਲ ਰਹੀ ਆ, ਪੰਜਵਾਂ ਦਿਨ। ਇੱਧਰ ਬਾਪੂ ਜੀ ਧੋ ਰਹੇ ਆ ਗਲਾਸ ਵਗੈਰਾ, ਲਗਾਤਾਰ ਸੇਵਾ ਚੱਲ ਰਹੀ ਆ, ਪੰਜ ਦਿਨ ਹੋ ਗਏ। ਦੇਖੋ ਵੱਡ ਵਡੇਰਿਆਂ ਨੂੰ ਕੋਟਾਨ ਕੋਟ ਪ੍ਰਣਾਮ। ਗੰਨੇ ਦੇ ਰਸ ਦਾ ਲੰਗਰ ਸੰਤ ਬਾਬਾ ਜਸਵੀਰ ਸਿੰਘ ਜੀ ਬੜਵਾਲੀ ਵਾਲੇ ਅਤੇ ਸਮੂਹ ਸਾਧ ਸੰਗਤ। ਦੇਖੋ ਜੀ ਮਸ਼ੀਨ ਲੱਗੀ ਹੋਈ ਆ, ਦੇਖੋ ਇੱਧਰ ਸੰਗਤਾਂ ਪੀ ਰਹੀਆਂ ਨੇ। ਸ਼ੇਅਰ ਕਰਦੇ ਵੀਡੀਓ। ਦੇਖੋ ਜੀ। ਹਾਂਜੀ ਮੇਰੀ
ਕਿਹਦੀ ਚਾਬੀ?
ਇਹ ਨਹੀਂ ਹੈਗੀ। ਦੇਖੋ ਜੀ
ਦੂਸਰਾ ਵਿੱਚ ਰੱਖਿਆ ਜੇ।
ਸ਼ੇਅਰ ਕਰ ਦਿਓ ਵੀਡੀਓ ਨੂੰ, ਪੇਜ ਨੂੰ ਫੋਲੋ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ। ਡੇਢ ਕਿੱਲੇ ਵਿੱਚ ਕੋਠੀ ਬਣੀ ਜੱਟ ਦੀ।